ਪਾਣੀਓ ਹਾਈ ਕੋਰਟ ਦਾ ਆਰਡਰ ਹੈ ਇਹਦੇ ਜਿਹੜੇ ਗੁਰੂ ਸਾਹਿਬ ਦੇ ਸਰੂਪ ਚੋਰੀ ਹੋਏ ਆ ਵੀ ਉਹਨਾਂ ਤੇ ਐਕਸ਼ਨ ਲਵੋ ਤੇ ਅਸੀਂ ਜਿਹੜੀ ਸੰਤ ਭਾਵਨਾ ਗਰੁੱਪ ਹੈ ਜਾਂ ਜਿੰਨੇ ਵੀ ਸਿੱਖ ਸੰਸਥਾਵਾਂ ਨੇ ਜਿਹੜੀਆਂ ਧਰਨਾ ਲਾਈ ਬੈਠੀਆਂ ਸੀਗੀਆਂ ਉਹਨਾਂ ਤੇ ਜਿਹੜੇ ਜਿੰਨੇ ਵੀ ਹੈਗੇ ਉਹਨਾਂ ਨੇ ਗੱਲ ਕਾਤ ਕੇ ਕਰਕੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ 16 ਬੰਦਿਆਂ ਦੀ ਇੱਕ ਲਿਸਟ ਜਾਰੀ ਕੀਤੀ ਹੋਈ ਹੈ ਕਿ ਇਹ ਆ ਬੰਦੇ ਦੋਸ਼ੀ ਇਹ ਚ ਉਹਨਾਂ ਨੇ ਆਪਣੀ ਜਾਂਚ ਦੇ ਵਿੱਚ ਮੰਨ ਲਿਆ ਤੇ ਅਸੀਂ ਉਹਨਾਂ ਤੇ ਐਫਆਈਆਰ ਕਰੀ ਐਫਆਈਆਰ ਕਰਕੇ ਹੁਣ ਉਹ ਉਹਨੂੰ ਇਸ ਮੁੱਦੇ ਨੂੰ ਲੈ ਕੇ ਜਾ ਰਹੇ ਨੇ ਵੀ ਇਹ ਤਾਂ ਜੀ ਪੈਸਿਆਂ ਦਾ ਲੈਣ ਦੇਣ ਦਾ ਸਾਬ ਹੈ ਪੈਸੇ ਅੰਦਰ ਤਾਂ ਕੋਈ ਵੀ ਮੇਰੇ ਖਿਲਾਫ ਤੁਹਾਡੇ 'ਚ ਵੀ ਨਹੀਂ ਕੋਈ ਪੈਸਿਆਂ ਬਾਰੇ ਤਾਂ ਪੁੱਛੂਗਾ ਵੀ ਉਹਦੇ ਪੈਸੇ ਮੈਂ ਕਿ ਸਰੂਪ ਕਿੱਧਰ ਗਏ ਉਹੋ ਜਿਹੜੀ ਐਸਆਈਟੀ ਬਣਾਈ ਹੈ ਨਾ ਉਹ ਚੋਰੀ ਹੋਏ ਜਾਂ ਗਾਇਬ ਹੋਏ ਜਾਂ ਕਿਤੇ ਵੀ ਚਲੇ ਗਏ ਜਿਹੜੇ ਸਰੂਪ ਲੱਭਣ ਵਾਸਤੇ ਬਣਾਈ ਹੈ ਜੀ ਐਸੀ ਲੱਭਣ ਵਾਤੇ ਤਾਂ ਨਹੀਂ ਬਣਾਈ ਨਾ ਉਹ ਇਹਨੂੰ ਡਾਇਵਰਟ ਕਰਨਾ ਚਾਹੁੰਦੇ ਨੇ ਤੇ ਹਜੇ ਮਤਲਬ ਜਿਹੜੇ ਉਹਨਾਂ ਚ ਬੰਦੇ ਗ੍ਰਿਫਤਾਰ ਕੀਤੇ ਨੇ ਉਹ ਹਜੇ ਪੁਲਿਸ ਰਿਬਾਂਡਦੇ ਨੇ ਫਿਰ ਰਿਪੋਰਟ ਬਣਾਉਂਦੀ ਪਹਿਲੀ ਕਿਉਂ ਕਹੀ ਜਾਂਦੇ ਨੇ ਮੈਂ ਇਹਨੂੰ ਫੜਨਗੇ ਜਾਂ ਉਹਨੂੰ ਫੜਨਗੇ ਹਨਾ ਉਹ ਤਾਂ ਫਿਰ ਚੋਰ ਦੇ ਦਿਲ ਚ ਪਾਲਾ ਹੁੰਦਾ ਉਹ ਐ ਲੱਗਦਾ ਉਹਨਾਂ ਵੀ ਮੈਨੂੰ ਫੜਨਗੇ ਜਦ ਜ ਉਹਨੇ ਉਹਨੇ ਕੀਤਾ ਉਹਨਾਂ ਕਿ ਮੈਨੂੰ ਬਚਾਉਣ ਵਾਸਤੇ ਕੋਈ ਕਿਸੇ ਮਟਾਲ ਅਸੀਂ ਕੋਈ ਇਹਦੇ ਚ ਨਾ ਹੀ ਕੋਈ ਸਾਡਾ ਕੰਪੀਟੀਸ਼ਨ ਨਾ ਕੋਈ ਬੰਥਾ ਲਾਉਣ ਵਾਲੀ ਗੱਲ ਹੈਨਾ ਮੈਨੂੰ ਬੁਲਾਇਆ ਮੈਨੂੰ ਮੈਂ ਨੀਮਾ ਹੋ ਕੇ ਜਾਊਂਗਾ ਮੈਂ ਮੈਨੂੰ ਇਹ ਕਿਹਾ ਗਿਆ ਕਿ ਗੋਲਕਾਂ ਬਾਰੇ ਤੁਸੀਂ ਕੋਈ ਬਿਆਨ ਸਟੇਟਮੈਂਟ ਮੇਰੀ ਲੋਕਾਂ ਦਿੱਤੀ ਮੈਂ ਉਹ ਦੱਸ ਦਊਂਗਾ ਮੈਨੂੰ ਸਪਸ਼ਟ ਕਰਨ ਲਈ ਭੇਜਿਆ ਮੇਰਾ ਸਪਸ਼ਟੀ ਕਰਨ ਲਈ ਮੈਂ ਸਪਸ਼ਟਾ ਕਰਕੇ ਆਊਂਗਾ ਹੈਨਾ ਮੈਂ ਜਿੰਨਾ ਕੋ ਉਹਨੇ ਮੈਂ ਉਹਨਾਂ ਨੂੰ ਦਿੱਤੀ ਸੀ ਮੇਰੇ ਕੋਲੇ ਆਹ ਆਹ ਚੀਜ਼ਾਂ ਸੀਗੀਆਂ ਵੀ ਜੇ ਤੁਹਾਨੂੰ ਲੱਗਦਾ ਹੈ ਕਿ ਇਹਦੇ ਚੋਂ ਕੁਝ ਤੁਹਾਡੇ ਕੰਮ ਆ ਸਕਦੀਆਂ ਤਾਂ ਕਿ ਪੂਰੀ ਦੁਨੀਆ ਚਾਹੁੰਦੀ ਹੈ ਕਿ ਸਾਡਾ ਜਿਹੜਾ ਧਰਮ ਹੈ ਉਹ ਪੂਰੀ ਦੁਨੀਆ ਦੇ ਵਿੱਚ ਉਹ ਪ੍ਰਚਾਰ ਪ੍ਰਸਾਰ ਹੋਵੇ ਉਹਦਾ ਤੇ ਉਹਦੇ ਤੇ ਕੋਈ ਐਦਾਂ ਦਾ ਕੋਈ ਹੋਣਾ ਲੱਗੇ ਕਿਸੇ ਇੱਕ ਬੰਦੇ ਕਰਕੇ ਦੋ ਬੰਦਿਆਂ ਕਰਕੇ ਆਪ ਹੀ ਇਨਾਂ ਨੇ ਉਹਨਾਂ ਨੂੰ ਮਤਲਬ ਕੱਢਿਆ ਵੀ ਨੌਕਰੀ ਤੋਂ ਖਾ ਖਾਰਜ ਕਰਤਾ ਪਰ ਆਪ ਹੀ ਹਜੇ ਉਹਨਾਂ ਦੇ ਉਹ ਬਿਜ਼ਨਸ 파ਟਨਰ ਨੇ ਆਪ ਹੀ ਜਿਹੜੇ ਹੋਟਲ ਚੋਂ ਉਹਨਾਂ ਨੂੰ ਫੜਿਆ ਉਹ ਹਜੇ ਵੀ ਉਹਨਾਂ ਦੋ ਦਾ ਸਪਾਂਸਰਡ ਕਮਰੇ ਨੇ ਹਨ ਇੱਥੋਂ ਤਾਂ ਫਿਰ ਸਿੱਧੀ ਹੁੰਦਾ ਨਾ ਇਹ ਇਹ ਤਾਂ ਦੱਸਣ ਦੀ ਮੇਰੇ ਖਿਆਲ ਚ ਬਠਿੰਡੇ ਵਾਲਿਆਂ ਤਾਂ ਲੋੜ ਨਹੀਂ ਹੈਗੀ ਇਹ ਇਹ ਦੱਸਣ ਦੀ ਕਿ ਕੌਣ ਕਿਵੇਂ ਲੜਦਾ ਹੈ ਕਿਵੇਂ ਕਿੱਥੋਂ ਪਰ ਹਾਂ ਨਾ ਹੀ ਕੋਈ ਮੈਂ ਕੋਈ ਹਿਸਾਬ ਲੈਣ ਚੱਲੇ ਮੈਂ ਤਾਂ ਹਿਸਾਬ ਦੇਣ ਚੱਲੇ ਮੈਂ ਤਾਂ ਆਪਣਾ ਹਿਸਾਬ ਦੇਣ ਚੱਲੇ ਮੈਂ ਹਿਸਾਬ ਲੈਣ ਕਦੋਂ ਚੱਲਿਆ ਮੈਂ ਕੌਣ ਉਹ ਨਹੀਂ ਹਿਸਾਬ ਮੰਗਣ ਵਾਲਾ ਹਾਂ ਐਨਾ ਕਹੇ ਵੀ ਪ੍ਰਧਾਨ ਜੀ ਨੇ ਆਪ ਕਿਹਾ ਐਸਜੀਪੀ ਸਿਪਰਾ 10 ਵੀ ਘਟਾਲੇ ਦਾ ਕਹਿੰਦੇ ਸਾਡੇ ਹੁੰਦੇ ਆ ਫਿਰ ਇਹ ਕੀ ਹੈ ਇਹ ਫਿਰ ਉਹ ਕਹਿੰਦੇ ਜੀ ਆਈਪੀਸੀ ਧਾਰਾ ਪੁਲਿਸ ਦੀ ਧਾਰਾ ਸਾਡੇ ਤੇ ਲਾਗੂ ਨਹੀਂ ਹੁੰਦੀ। ਫਿਰ ਜਦੋਂ ਪੁਰਾਣੀਆਂ ਐਫਆਈਆਰਾਂ ਕੱਢ ਲੈਂਦੇ ਆ ਫਿਰ ਜਦੋਂ ਸ਼੍ਰੋਮਣੀ ਕਮੇਟੀ ਆਪ ਐਫਆਈਆਰ ਕਰੋਂਦੀ ਸੀ ਉਹ ਦੋ ਕਿਹੜੀ ਪੁਲਿਸ ਹੁੰਦੀ ਸੀ ਇੱਥੇ? ਉਹ ਕੋਈ ਹੋਰ ਪੁਲਿਸ ਹੈ। ਜਦੋਂ ਮੈਂ ਸੰਗਰੂਰ ਮੈਡੀਕਲ ਕਾਲਜ ਦੀ ਬਣਾਉਣ ਦੀ ਗੱਲ ਕੀਤੀ ਤਾਂ ਸ਼੍ਰੋਮਣੀ ਕਮੇਟੀ ਜਿਹੜੀ ਆ ਉਹ ਜ਼ਮੀਨ ਤੇ 1968 ਦੇ ਕਾਗਜ਼ ਕੱਢ ਕੇ ਹਾਈ ਕੋਰਟ ਜਾ ਵੜੀ। ਤੇ ਫਿਰ ਹਾਈ ਕੋਰਟ ਤਾਂ ਫਿਰ ਭਾਰਤ ਦਾ ਕਾਨੂੰਨ ਆ ਨਾ। ਨਾਰਿਤ ਜਦੋਂ ਤਾਂ ਆਪ ਵਰਤਨਾ ਹੁੰਦਾ ਉਹ ਤਾਂ ਕਾਨੂੰਨ ਦੇ ਦਾਇਰੇ 'ਚ ਆ ਜਾਂਦੇ ਨੇ। ਜਦੋਂ ਕੋਈ ਇੱਧਰ ਨੂੰ ਕੋਈ ਜਾਂ ਚੋ ਜਗ੍ਹਾ ਅਸੀਂ ਕਾਨੂੰਨ ਦੇ दायरे 'ਚ ਨਹੀਂ ਹੁੰਦੇ। ਸੋ ਲੋਕ ਆਪਣੇ ਬੱਚਿਆਂ ਦੇ ਮੂੰਹ 'ਚੋਂ ਦੁੱਧ 'ਚੋਂ ਦੁੱਧ ਕੱਢ ਕੇ ਰੋਟੀ 'ਚੋਂ ਰੋਟੀ ਕੱਢ ਕੇ ਦਸਬੰਦ ਕੱਢ ਕੇ ਸ਼ਰਧਾ ਨਾ ਟੇਕ ਕਿਉਂਦੇ? ਹਰ ਇੱਕ ਨੂੰ ਹੱਕ ਹੈ ਕਿ ਵੀ ਮੇਰਾ ਜਿਹੜਾ ਦਾਨ ਜਾਂ ਮੇਰਾ ਦਸਬੰਦ ਹੈ ਉਹ ਉਹ ਕਿੱਥੇ ਜਾ ਰਿਹਾ। ਜੋ ਨਹੀਂ ਕਿ ਮੁੰਡਾ ਵੀ ਬਹੁਤ ਸਾਲ ਤੱਕ 14 ਸਾਲ 14 ਸਾਲ ਉਹਦੀ ਜਿਹੜਾ ਹੈਗਾ ਬੋਲ ਆਪਾਂ ਦੋ ਇਹ ਤਾਂ ਸੈਂਟਰ ਸਰਕਾਰ ਨੇ ਕਰਾਉਣ ਇਹਨਾਂ ਨੇ ਇਹ ਇਹਨਾਂ ਵੱਲੋਂ ਤਾਂ ਲਿਖਿਆ ਕਦੇ ਲਿਖ ਕੇ ਦਿੱਤਾ ਇਹਨਾਂ ਨੇ ਵੀ ਵੀ ਸਾਡੀ ਚੋਣਾ ਕਰਾ ਲਓ ਇਹ ਤਾਂ ਹਰੇਕ ਸਾਲ ਆਪ ਹੀ ਚੁਣ ਕੇ ਕਹਿੰਦੇ ਨੇ ਅਬ ਇਸ ਫੇਰ ਬਣ ਗਈ ਉਹਦੇ ਚ ਬਹੁਤ ਸਾਰੇ ਤਾਂ ਮੇਰੇ ਖਿਆਲ ਚ ਦੁਨੀਆ ਚ ਨਹੀਂ ਰਹੇ ਮੈਂਬਰ ਹਨਾ ਬਹੁਤ ਸਾਰੇ ਬਾਹਰ ਵੀ ਚਲੇ ਗਏ ਹਨਾ ਤਾਂ ਮਤਲਬ ਅਚਾ ਇਹ ਗੱਲ ਕਹਿੰਦੇ ਆ ਉਹ ਹਰ ਰੋਜ਼ ਕਿ ਚੁਣੀ ਹੋਈ ਸੰਸਦ ਹੈ ਜੀ 14 ਸਾਲ ਪਹਿਲਾਂ ਚੁਣੀ ਹੋਈ ਸੰਸਦ ਹੈ ਜੀ ਤੇ ਮੈਂ ਕੋਈ ਜ਼ਿਆਦਾ ਕੋਈ ਮੈਂ ਕੋਈ ਨਹੀਂ ਕਹਿੰਦਾ ਕਿ ਮੈਂ ਕੋਈ ਸਵਾਰ ਪੈਦਾ ਕਰ ਰਿਹਾ ਜਾਂ ਟਕਰਾਓ ਕਰ ਰਿਹਾ ਹੁਣ ਮੈਂ ਬਹੁਤ ਸਾਰੀਆਂ ਮੈਂ ਵੀ ਵੀਡੀਓ ਦੇਖੀਆਂ ਕਿ ਇਸ ਤੋਂ ਪਹਿਲਾਂ ਕਦੇ ਬੁਲਾਇਆ ਨਹੀਂ ਗਿਆ ਮੈਂ ਜਾਊਗਾ ਕੋਈ ਗੱਲ ਨਹੀਂ ਮੈਂ ਅਸੀਂ ਮੱਥਾ ਟੇਕ ਕੇ ਆਉਨੇ ਆ ਅਸੀਂ ਉਹ ਗਏ ਨਹੀਂ ਉਹਨਾਂ ਦੀ ਮਰਜ਼ੀ ਹੈ ਜੀ ਮੈਂ ਉਹਨਾਂ ਬਾਰੇ ਕੁਝ ਨਹੀਂ ਕਹਿ ਸਕਦਾ ਮੈਂ ਜਾਊਗਾ